ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵੇਰ ਦਾ ਟਾਈਮ ਸੀ, ਸਾਰਾ ਕੰਮ ਵਗੈਰਾ ਹੋ ਗਿਆ ਸੀ ਬਾਹਰ ਦਾ ਤੇ ਇੱਧਰ ਹਿੰਮਤ ਹੁਣੀ ਸੁੱਤੇ ਹੋਏ ਸੀਗੇ ਤੇ ਥੋੜ੍ਹਾ ਜਿਹਾ ਕਿਚਨ ਦਾ ਕੰਮ ਪਿਆ ਸੀਗਾ ਤੇ ਮੈਂ ਕਿਹਾ ਚਲੋ ਉਹ ਵੀ ਕਰ ਲਈਏ ਤੇ ਕੰਮ ਨਿਬੜ ਜੂਗਾ ਸਾਰਾ। ਬਾਕੀ ਸਾਰਿਆਂ ਨੇ ਰੋਟੀ ਪਾਣੀ ਖਾ ਲਿਆ ਸੀਗਾ, ਸਵੇਰ ਦਾ ਸੀ। ਤੇ ਇਹ ਮੈਂ ਕੱਲ੍ਹ ਦਾ ਵਲੌਗ ਬਣਾਇਆ ਹੋਇਆ ਸੀਗਾ ਤੇ ਕੱਲ੍ਹ ਮੇਰਾ ਟਾਈਮ ਨਹੀਂ ਲੱਗਾ ਸੀਗਾ, ਮੈਂ ਕੱਲ੍ਹ ਪਾਉਣਾ ਸੀ ਇਹ ਵਲੌਗ ਤੇ ਥੋੜ੍ਹਾ ਲੇਟ ਹੋ ਗਈ ਸੀਗੀ ਮੈਂ ਕੱਲ੍ਹ। ਹਿੰਮਤ ਵੀ ਹੁਣ ਰੋਣ ਲੱਗ ਪਿਆ ਸੀਗਾ ਤੇ ਇੱਧਰ ਜਨਾਬ ਜੀ ਨੂੰ ਫਰੂਟੀ ਪਿਆ ਰਹੀ ਹਾਂ। ਬੱਚਿਆਂ ਦਾ ਵੀ ਸਹੀ ਹੈ, ਜਦੋਂ ਉੱਠਣ ਖਾ ਪੀ ਲਿਆ, ਸੌਂ ਲਿਆ, ਬਸ ਸਾਰਾ ਦਿਨ ਇਹੀ ਹੁੰਦਾ ਇਹਨਾਂ ਦਾ, ਬੱਚਿਆਂ ਦਾ ਵੀ। ਤੇ ਬਾਹਰ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਰਿਹਾ ਸੀਗਾ, ਬਾਰਿਸ਼ ਤਾਂ ਮੈਨੂੰ ਲੱਗਦਾ ਆਉਣ ਵਾਲੀ ਆ। ਚਲੋ ਠੰਡਾ ਜਿਹਾ ਹੋ ਜਾਊਗਾ, ਪਰ ਬਾਹਰ ਅਸੀਂ ਮੱਕੀ ਪਾਈ ਹੋਈ ਸੀਗੀ ਸੁੱਕਣ ਵਾਸਤੇ, ਉਹ ਵੀ ਚੱਕ ਕੇ ਸਾਰੀ ਜਲਦੀ ਜਲਦੀ ਅੰਦਰ ਕੀਤੀ। ਜਦੋਂ ਬੱਦਲ ਜਿਹੇ ਆਏ ਸੀਗੇ ਉਦੋਂ ਸਾਰੇ ਇੱਕਦਮ ਪਹਿਲਾਂ ਡਰ ਗਏ ਸੀ ਕਿ ਬਾਹਰ ਇੰਨੀ ਮੱਕੀ ਖਿਲਾਰੀ ਹੋਈ ਹੈ ਤੇ ਉਹ ਅੰਦਰ ਕਿਵੇਂ ਕਰਨੀ ਆ। ਥੋੜ੍ਹੀ ਬਹੁਤੀ ਉਹ ਬਰਾਂਡੇ ਵਿੱਚ ਕੀਤੀ ਸੀ, ਥੋੜ੍ਹੀ ਬਹੁਤੀ ਰੂਮ ਵਿੱਚ ਸ਼ਿਫਟ ਕਰ ਦਿੱਤੀ, ਥੋੜ੍ਹੀ ਜਿਹੀ ਇੱਧਰ ਬਰਾਂਡੇ ਅੱਗੇ ਜਿੱਥੇ ਅਸੀਂ ਖਲੋਤੇ ਹਾਂ ਉੱਥੇ ਥੋੜ੍ਹੀ ਬਹੁਤੀ ਕੀਤੀ, ਫਿਰ ਜਾ ਕੇ ਸੂਤਰ ਆਇਆ। ਨਹੀਂ ਤਾਂ ਇੱਕ ਇੱਕ ਸਾਈਡ ਸਾਰੀ ਕਰ ਦਿੰਦੇ, ਫਿਰ ਉਹ ਕੰਮ ਖਰਾਬ ਜਿਹਾ ਹੋ ਜਾਣਾ ਸੀਗਾ। ਤੇ ਹੁਣ ਜਦੋਂ ਕੱਲ੍ਹ ਨੂੰ ਮੀਂਹ ਹਟੂਗਾ ਤੇ ਫਿਰ ਕੱਲ੍ਹ ਅਸੀਂ ਪਾਵਾਂਗੇ। ਮੀਂਹ ਫਿਰ ਸਾਰਾ ਦਿਨ ਪੈਂਦਾ ਰਿਹਾ ਥੋੜ੍ਹਾ ਥੋੜ੍ਹਾ ਕਰਕੇ। ਭਾਬੀ ਵੀ ਸਕੂਲ ਚਲੇ ਗਏ ਸੀ, ਥੋੜ੍ਹਾ ਜਿਹਾ ਹਟਿਆ ਸੀਗਾ ਮੀਂਹ ਤੇ ਡੈਡੀ ਹੁਣੀ ਵੀ ਖੇਤ ਚਲੇ ਗਏ ਸੀਗੇ ਤੇ ਐਨ ਠੰਡਾ ਹੋ ਗਿਆ ਸੀ ਮੌਸਮ ਪੂਰਾ ਵਧੀਆ। ਚਲੋ ਇੰਨਾ ਥੋੜ੍ਹੀ ਬਹੁਤੀ ਗਰਮੀ ਘੱਟ ਗਈ ਆ। ਬੱਚਿਆਂ ਨੂੰ ਵੀ ਹੁੰਦਾ ਵਾ ਖੇਡਣ ਮੱਲਣ ਲਈ ਕਿ ਥੋੜ੍ਹਾ ਸਹੀ ਮੌਸਮ ਹੋਵੇ, ਫੇਰ ਹੀ ਬੱਚਿਆਂ ਨੂੰ ਬਾਹਰ ਕੱਢਣ ਨੂੰ ਜੀਅ ਕਰਦਾ, ਨਹੀਂ ਤਾਂ ਹੁੰਦਾ ਕਿ ਅੰਦਰ ਹੀ ਰੱਖੀਏ ਇਹਨਾਂ ਨੂੰ ਤੇ ਬੱਚੇ ਅੰਦਰ ਥੋੜ੍ਹੇ ਕਲਪ ਵੀ ਜਾਂਦੇ ਕਿ ਸਾਨੂੰ ਬਾਹਰ ਲੈ ਕੇ ਜਾਓ। ਤੇ ਇੱਦਾਂ ਸਾਰਾ ਦਿਨ ਵਧੀਆ ਮੌਸਮ ਰਿਹਾ ਤੇ ਫਿਰ ਅਸੀਂ ਬੈਠੇ ਹੋਏ ਸਾਰੇ, ਅਸੀਂ ਸਲਾਹ ਬਣਾਈ ਕਿ ਚਲੋ ਹੁਣ ਆਪਾਂ ਗੁਰਦੁਆਰੇ ਚੱਲਦੇ ਹਾਂ, ਅੱਜ ਮੌਸਮ ਵਧੀਆ ਵਾ, ਠੰਡਾ ਵਾ। ਤੇ ਫਿਰ ਅਸੀਂ ਸੋਚਿਆ ਚਲੋ ਅਸੀਂ ਰੈਡੀ ਸ਼ੈਡੀ ਹੋਏ ਸਾਰੇ ਤੇ ਸਾਰੇ ਬੱਚੇ ਅਸੀਂ ਗਏ ਗੁਰਦੁਆਰੇ, ਨਾਲ ਮੰਮਾ ਗਏ। ਤੇ ਇਹ ਸਾਡਾ ਗੁਰਦੁਆਰਾ ਹੈ ਪਿੰਡ ਦਾ। ਕਿਤੇ ਕਿਤੇ ਆਪਾਂ ਨੂੰ ਜਾਣਾ ਵੀ ਚਾਹੀਦਾ ਗੁਰਦੁਆਰੇ। ਮੈਨੂੰ ਤਾਂ ਵਾਹਵਾ ਟਾਈਮ ਹੋ ਗਿਆ, ਮੈਂ ਕਿੰਨੇ ਟਾਈਮ ਬਾਅਦ ਆਈ ਹਾਂ। ਤੇ ਮੈਂ ਜਿੱਦਣ ਦੀ ਇੱਥੇ ਆਈ ਹੋਈ ਹਾਂ ਤੇ ਮੈਂ ਫਸਟ ਟਾਈਮ ਹੀ ਆਈ ਹੋਈ ਹਾਂ ਆਪਣੇ ਗੁਰਦੁਆਰੇ। ਤੇ ਚਲੋ ਵਧੀਆ ਲੱਗਾ, ਗਰਮੀ ਕਰਕੇ ਨਹੀਂ ਆਈਦਾ, ਨਹੀਂ ਤਾਂ ਦਿਲ ਤਾਂ ਕਰਦਾ ਹੀ ਆ ਵੈਸੇ ਆਉਣ ਨੂੰ। ਸ਼ਾਮ ਦਾ ਟਾਈਮ ਤਾਂ ਚਲੋ ਨਿਕਲ ਹੀ ਪੈਂਦੇ ਸਾਰੇ, ਵਿਹਲੇ ਹੋ ਹੀ ਜਾਂਦੇ ਆ। ਤੇ ਉਸ ਤੋਂ ਬਾਅਦ ਚਲੋ ਗੁਰਬਾਣੀ ਵਗੈਰਾ ਸੁਣੀ, ਰਹਿਰਾਸ ਸਾਹਿਬ ਟਾਈਮ ਚੱਲ ਰਿਹਾ ਸੀਗਾ। ਤੇ ਉੱਧਰੋਂ ਦੋ ਕੁ ਬੱਚੇ ਆਏ ਕਿ ਉਹਨਾਂ ਨੇ ਨਾ, ਬੱਚੀਆਂ ਸੀਗੀਆਂ ਦੋ ਕੁ, ਉਹਨਾਂ ਨੇ ਰੁਮਾਲਾ ਸਾਹਿਬ ਬੰਨ੍ਹਿਆ ਹੋਇਆ ਸੀ ਸਿਰ 'ਤੇ। ਬੜਾ ਵਧੀਆ ਲੱਗਾ ਉਹਨਾਂ ਨੂੰ ਵੇਖ ਕੇ ਕਿ ਬੱਚੇ ਵੀ ਥੋੜ੍ਹਾ ਆਪਣੇ ਆਪ 'ਤੇ ਵੀ ਦੇਖਦੇ ਆ ਕਿ ਅਸੀਂ ਆਹ ਚੀਜ਼ ਕਰਨੀ ਆ ਗੁਰਦੁਆਰੇ ਆ ਕੇ। ਨਹੀਂ ਤਾਂ ਹੁੰਦਾ ਨਾ, ਕੁੜੀਆਂ ਅੱਜ ਕੱਲ੍ਹ ਚੁੰਨੀ ਲੈ ਕੇ ਆਉਂਦੀਆਂ ਹੁੰਦੀਆਂ, ਪਰ ਇਹਨਾਂ ਨੇ ਰੁਮਾਲਾ ਸਾਹਿਬ ਸਜਾਇਆ ਹੋਇਆ ਸੀ, ਬੱਚੀਆਂ ਬੜੀਆਂ ਖੁਸ਼ ਸੀਗੀਆਂ ਤੇ ਮਨ ਬੜਾ ਖੁਸ਼ ਹੋਇਆ ਗੁਰਦੁਆਰੇ ਆ ਕੇ।